ਕਿ ਬਹੁਤ ਸਾਰੇ ਲੋਕ ਤਮਾਸ਼ਾ ਦੇਖਣ ਆਏ ਆ, ਆਸੇ-ਪਾਸੇ ਦੇ ਪਿੰਡ ਦੇ ਲੋਕ ਕਈ ਤਮਾਸ਼ਾ ਦੇਖਣ ਆਏ ਆ। ਉਹਨਾਂ ਨਿੱਕੀ ਜਿਹੀ ਬੱਚੀ ਨੂੰ ਪਤਾ ਨਹੀਂ ਕਿਉਂ ਲਿਆਂਦਾ ਕਿਸੇ ਨੇ। ਬਾਈ ਜੀ, ਤੁਹਾਡੀ ਬੱਚੀ ਆ? ਆਏ ਬਾਈ ਯਾਰ, ਬੱਚੇ ਨੂੰ ਇੱਥੇ ਕਿਉਂ ਖਤਰੇ 'ਚ ਪਾਇਆ ਯਾਰ? ਛੋਟੇ ਛੋਟੇ ਬੱਚੇ ਖੜੇ ਨੇ। ਪੁੱਤ, ਕਿਹਦੇ ਨਾਲ ਆਏ ਹੋ ਇੱਥੇ?
ਪਾਪਾ ਨਾਲ।
ਪਾਪਾ ਨਾਲ। ਕਿੱਧਰੋਂ ਆਏ ਹੋ?
ਅਰਨੀਵਾਲ।
ਹਾਂਜੀ ਭੈਣੇ, ਫਿਰ ਇੱਥੇ ਕੀ ਕਰਨ ਆਏ ਹੋ? ਇੱਥੇ ਕੀ ਕਰਨ ਆਏ ਹੋ? ਇਹ ਦੁੱਖ ਦੀ ਘੜੀ ਹੈ, ਇਹਨੂੰ ਤਮਾਸ਼ਾ ਨਾ ਬਣਾਓ, ਘਰੇ ਚੱਲੋ। ਇੱਥੇ ਛੋਟੇ ਛੋਟੇ ਬੱਚੇ ਆ ਯਾਰ, ਜੇ ਇਹਨਾਂ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਕੌਣ ਹੈ? ਜਿਹੜੇ ਤਮਾਸ਼ਾ ਵੇਖਣ ਪਹੁੰਚੇ ਆ, ਉਹ ਵੇਖ ਕੇ ਪਰਾਂ ਹੋਈ ਜਾਂਦੇ ਆ, ਪਰ ਇਹ ਦੁੱਖ ਦੀ ਘੜੀ ਆ। ਮੈਂ ਤੁਹਾਨੂੰ ਕੀ ਕਿਹਾ? ਮੈਂ ਤੁਹਾਨੂੰ ਕੀ ਕਿਹਾ, ਮੈਨੂੰ ਇਹ ਦੱਸੋ।
ਤੂੰ ਇਹ ਕਹਿਣਾ ਤਮਾਸ਼ਾ ਵੇਖਣ ਵਾਲੇ ਪਰਾਂ ਮੁੜ ਗਏ।
ਵੇਖਣ ਵਾਲੇ ਹੈ ਨਹੀਂ। ਕਈ ਮੇਰੇ ਭਰਾ ਰੀਲਾਂ ਵੀ ਬਣਾਈ ਜਾਂਦੇ ਆ। ਰੀਲਾਂ ਬਣਾਈ ਜਾਂਦੇ ਹੋ?
ਹਾਂਜੀ ਬਾਈ।
ਲੱਗਦਾ ਬਈ ਪੰਜਾਬ ਡੁੱਬਦਾ ਹੋਵੇ ਤੇ ਅਸੀਂ ਰੀਲਾਂ ਬਣਾਉਂਦੇ ਹੋਈਏ, ਚੰਗਾ ਲੱਗਦਾ?
ਨਹੀਂ ਜੀ।
ਫੇਰ ਬਈ ਆਪਾਂ ਕਾਹਤੋਂ ਬਣਾਉਂਦੇ ਆ? ਕੋਈ ਮੇਲਾ ਲੱਗਿਆ, ਅਸੀਂ ਤਮਾਸ਼ਾ ਦੇਖਣ ਆਏ ਆ?
ਨਹੀਂ ਸਰ ਜੀ, ਮੇਲਾ।
ਫਿਰ ਕਿਉਂ ਦੇਖ ਰਹੇ ਆ ਯਾਰ ਭਰਾ? ਇੱਥੇ ਜੇ ਕੋਈ ਨੁਕਸਾਨ ਹੋ ਗਿਆ, ਜ਼ਿੰਮੇਵਾਰ ਕੌਣ ਆ? ਮੁੜ ਕੇ ਕਹੋਗੇ ਪ੍ਰਸ਼ਾਸਨ ਦੀ ਗਲਤੀ ਨਾਲ ਹੋ ਗਿਆ। ਤੇ ਬਾਈ ਇੱਧਰ ਕੀ ਯਾਰ, ਇੱਥੇ ਪੰਜਾਬ ਡੁੱਬੀ ਜਾਂਦਾ, ਤਮਾਸ਼ਾ ਦੇਖਣ ਆਏ ਹੋ? ਬਾਈ ਪੰਜਾਬ ਡੁੱਬ ਰਿਹਾ ਯਾਰ, ਤੁਸੀਂ ਘਰਾਂ 'ਚ ਬੈਠੋ ਯਾਰ। ਇੱਧਰੋਂ ਤਾਂ ਲੋਕਾਂ ਨੂੰ ਮਸਾਂ ਬਚਾਈ ਜਾਂਦੇ ਆ ਅਸੀਂ, ਤੁਸੀਂ ਇੱਥੇ ਫਿਰਦੇ ਹੋ। ਆ ਬੱਚੇ ਨਿੱਕੇ ਨਿੱਕੇ ਆ। ਪੁੱਤ ਕਿਆ ਆ ਕਿਹਦਾ ਆ? ਤੁਰ ਪਏ, ਤੁਰ ਪਏ ਬਾਈ। ਆ ਜਿਹੜੇ ਸਵਾਦ ਲੈਣ ਆਏ ਸੀ, ਜਿਹੜੇ ਤਮਾਸ਼ਾ ਦੇਖਣ ਆਏ ਸੀ, ਆ ਤੁਰ ਪਏ।
ਜਿਹੜੇ ਆ ਤਮਾਸ਼ਾ ਵੇਖਣ ਵਾਲੇ ਆਏ ਹੋਏ ਨੇ, ਅਸੀਂ ਵੀ ਬੇਨਤੀ ਕਰਦੇ ਹਾਂ ਵੀ ਇਹ ਥੋੜਾ ਜਿਹਾ ਆਦਾ ਕੰਟਰੋਲ ਕਰਨ, ਕਿਉਂਕਿ ਸਾਡੇ ਜਿਹੜੇ ਸਮਾਜ ਸੇਵਕ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵੀ ਨਹੀਂ ਅੱਗੇ ਆਉਣ ਦਿੱਤਾ ਜਾ ਰਿਹਾ।
ਪੁੱਤ, ਕਿੱਥੋਂ ਆ ਤੁਸੀਂ? ਕਿੱਥੋਂ ਆ ਪੁੱਤ?
ਅਸੀਂ ਫਾਜ਼ਿਲਕਾ ਤੋਂ।
ਬਾਈ, ਨਿੱਕੇ ਜਿਹੇ ਬੱਚੇ ਨੂੰ ਕਾਹਦੇ ਵਾਸਤੇ ਲੈ ਕੇ ਆਏ ਹੋ?
ਵੈਸੇ ਬਸ।
ਬਾਈ, ਫਿਰ ਛੋਟੇ ਜਿਹੇ ਬੱਚੇ ਨੂੰ ਕਿਉਂ ਲਿਆਂਦਾ? ਜੇ ਇਹਨੂੰ ਕੋਈ ਵਿਚਾਰੇ ਨੂੰ ਕੁਝ ਹੋ ਗਿਆ, ਇਹਦਾ ਕੌਣ ਜ਼ਿੰਮੇਵਾਰ ਆ?
ਅੱਛਾ।
ਹੈਗੀ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਜਿਹਨੂੰ ਕੰਮ ਉਹ ਹੀ ਇੱਥੇ ਆ ਜਾਵੇ, ਬਾਕੀ ਉਸ ਤਰ੍ਹਾਂ ਕੋਈ ਨਾ ਆਵੇ। ਜ਼ਿਆਦਾ ਤਮਾਸ਼ਗੀਰ ਵੇਖਣ ਨੂੰ ਆ ਰਹੇ ਇੱਥੇ।
ਇਸ ਵਕਤ ਮੈਂ ਸਤਲੁਜ ਦੇ ਬਿਲਕੁਲ ਕੰਢੇ ਤੇ ਹਾਂ। ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੈ, ਪਰ ਜਿੱਥੇ ਲੋਕ ਦੁੱਖ ਦੀ ਘੜੀ 'ਚ ਫਸੇ ਹੋਏ ਨੇ, ਉੱਥੇ ਹੀ ਕਈ ਲੋਕ ਪਿਕਨਿਕ ਸਪੌਟ ਮਨਾਉਣ ਆਏ ਹੋਏ ਨੇ, ਪਿਕਨਿਕ ਮਨਾਉਣ ਆਏ ਹੋਏ ਨੇ, ਕਿਉਂਕਿ ਬਹੁਤ ਸਾਰੇ ਲੋਕ ਤਮਾਸ਼ਾ ਦੇਖਣ ਆਏ ਹੈ। ਤਾਂ ਜਿਹੜੇ ਦੁੱਖਾਂ 'ਚ ਫਸੇ ਉਹ ਤਾਂ ਠੀਕ ਹੈ, ਪਰ ਜਿਹੜੇ ਤਮਾਸ਼ਾ ਦੇਖਣ ਆਏ ਹੈ, ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ। ਕੋਈ ਆਸੇ-ਪਾਸੇ ਦੇ ਪਿੰਡ ਦੇ ਲੋਕ ਕਈ ਤਮਾਸ਼ਾ ਦੇਖਣ ਆਏ ਆ। ਤਾਂ ਮੈਂ ਅੱਗੇ ਲੈ ਚੱਲਦਾ ਤੁਹਾਨੂੰ ਅੱਗੇ। ਮੈਂ ਇੱਧਰ ਕੁਛ ਕੁ ਲੋਕ ਖੜੇ ਨੇ, ਇੱਧਰ ਖੜੇ ਨੇ ਕੁਛ ਕੁ। ਬਾਈ ਜੀ, ਕਿਹੜੀ ਜਗ੍ਹਾ ਤੋਂ ਆ?
ਅਸੀਂ ਤਾਂ ਗੱਡੀਆਂ ਵਾਲੇ ਆ।
ਹੈਂ?
ਵੋਟਾਂ ਲੈ ਕੇ ਆਏ ਗੱਡੀਆਂ ਵਾਲੇ ਆ।
ਵੋਟਾਂ ਲੈ ਕੇ ਆਏ ਹੋ, ਠੀਕ ਹੈ। ਤਾਂ ਮੈਂ ਹੋਰ ਵੀ ਲੋਕਾਂ ਕੋਲੇ ਅੱਗੇ ਚੱਲਦਾ ਤੁਹਾਨੂੰ, ਮੈਂ ਅੱਗੇ ਲੋਕਾਂ ਨੂੰ ਸਵਾਲ ਕਰਦਾ। ਆ ਨਿੱਕੀ ਜਿਹੀ ਬੱਚੀ ਨੂੰ ਪਤਾ ਨਹੀਂ ਕਿਉਂ ਲਿਆਂਦਾ ਕਿਸੇ ਨੇ। ਬਾਈ ਜੀ, ਤੁਹਾਡੀ ਬੱਚੀ ਆ?
ਕਿਹੜਾ ਪਿੰਡ ਆ?
ਰਾਮ ਸਿੰਘ ਵਾਲੇ ਪੈਣੀ।
ਉਹ ਤਾਂ ਇੱਧਰ ਪੈ ਗਿਆ ਬਾਈ।
ਰਾਮ ਸਿੰਘ ਵਾਲੇ ਪੈਣੀ।
ਆਏ ਬਾਈ ਯਾਰ, ਬੱਚੇ ਨੂੰ ਇੱਥੇ ਕਿਉਂ ਖਤਰੇ 'ਚ ਪਾਇਆ ਯਾਰ? ਰਿਲੀਫ ਕੈਂਪ ਆ, ਉੱਥੇ ਲੈ ਕੇ ਜਾਓ ਨਾ ਬੱਚਿਆਂ ਨੂੰ।
ਜਾਊਂ।
ਜੇ ਬੱਚਿਆਂ ਨੂੰ ਕੁਝ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਨਹੀਂ, ਜਾਊਂ ਹੁਣ।
ਰਿਲੀਫ ਕੈਂਪ 'ਚ ਲੈ ਕੇ ਜਾਓ ਯਾਰ ਬੱਚਿਆਂ ਦੀ, ਤੁਹਾਡੇ ਵਾਸਤੇ ਪ੍ਰਸ਼ਾਸਨ ਲੱਗਿਆ ਹੋਇਆ।
ਬਸ ਜਾਊਂ ਹੁਣ।
ਜਾਓ ਫਿਰ ਉੱਥੇ। ਬਾਈ, ਤੁਸੀਂ ਕਿੱਥੋਂ ਆ? ਇੱਥੇ ਕੀ ਕਰਨ ਆਏ ਹੋ?
ਉਹ ਗੁਲਾਬੀ ਰਿਸ਼ਤੇਦਾਰਾਂ ਦੇ।
ਹਾਂਜੀ?
ਗੁਲਾਬੀ ਰਿਸ਼ਤੇਦਾਰਾਂ ਦੇ ਆਏ ਹਾਂ।
ਬਾਈ, ਰਿਸ਼ਤੇਦਾਰਾਂ ਦਾ ਹੁਣ ਕੰਮ ਹੀ ਨਹੀਂ, ਤੁਸੀਂ ਘਰੇ ਰਹੋ ਯਾਰ, ਕਿਉਂ ਏਦਾਂ ਕਰਦੇ ਹੋ?
ਠੀਕ ਹੈ, ਠੀਕ।
ਤੁਹਾਡੀ ਜਾਨ ਨੂੰ ਖਤਰਾ ਹੋਊਗਾ।
ਹਾਂਜੀ ਹਾਂਜੀ, ਨਹੀਂ, ਅੱਗੇ ਨਹੀਂ ਜਾਂਦੇ।
ਇੱਥੇ ਛੋਟੇ ਛੋਟੇ ਬੱਚੇ ਖੜੇ ਨੇ। ਪੁੱਤ, ਕਿਹਦੇ ਨਾਲ ਆਏ ਹੋ ਇੱਥੇ?
ਪਾਪਾ ਨਾਲ।
ਪਾਪਾ ਨਾਲ। ਕਿੱਧਰੋਂ ਆਏ ਹੋ?
ਅਰਨੀਵਾਲ।
ਹਾਂਜੀ?
ਅਰਨੀ ਵਾਲੇ ਚੋਂ।
ਉੱਥੇ ਪਾਣੀ ਹੈਗਾ? ਨਹੀਂ। ਭੈਣੇ, ਫਿਰ ਇੱਥੇ ਕੀ ਕਰਨ ਆਏ ਹੋ?
ਵੇਖਣ ਰਿਸ਼ਤੇਦਾਰ।
ਬਾਈ, ਜੇ ਰਿਸ਼ਤੇਦਾਰਾਂ ਵੀਰ ਬਣ ਕੇ ਘਰੇ ਰਹੋ। ਇੱਥੇ ਤਾਂ ਪਹਿਲਾਂ ਨਹੀਂ ਪ੍ਰਸ਼ਾਸਨ ਤੋਂ ਬੰਦੇ ਸਾਂਭੇ ਜਾਂਦੇ, ਇੱਥੇ ਕਿ ਤੁਸੀਂ ਪਿਕਨਿਕ ਸਪੌਟ ਬਣਾਉਣ ਆਏ ਹੋ?
ਵੀਰੇ, ਰਿਸ਼ਤੇਦਾਰ ਤਾਂ ਵੇਖਣੇ ਚਾਹੀਦੇ।
ਰਿਸ਼ਤੇਦਾਰ ਬਾਈ, ਪਾਣੀ ਚ ਲੰਘ ਹੀ ਨਹੀਂ ਸਕਦੇ ਤੁਸੀਂ।
ਉਹ ਬੇੜੀ ਤੇ ਤਾਂ ਮਿਲ ਜਾਂਦੇ ਨਾ ਕਿ ਹਾਲ ਚਾਲ ਤਾਂ ਪੁੱਛ ਲਈ।
ਬਾਈ, ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ, ਤੁਸੀਂ ਘਰੇ ਪਹੁੰਚੋ। ਇਹ ਦੁੱਖ ਦੀ ਘੜੀ ਹੈ, ਇਹਨੂੰ ਤਮਾਸ਼ਾ ਨਾ ਬਣਾਓ, ਘਰੇ ਚਲੋ। ਇੱਥੇ ਛੋਟੇ ਛੋਟੇ ਬੱਚੇ ਆ ਯਾਰ, ਜੇ ਇਹਨਾਂ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਕੌਣ ਹੈ?
ਧੰਨਵਾਦ, ਧੰਨਵਾਦ ਤੁਹਾਡੇ।
ਜ਼ਿੰਮੇਵਾਰ ਕੌਣ ਹੈ?
ਨਹੀਂ ਨਹੀਂ।
ਨਹੀਂ ਭੈਣੇ, ਘਰੇ ਜਾਓ ਜ਼ਰੂਰੀ। ਇੱਥੇ ਬਹੁਤ ਸਾਰੇ ਲੋਕ ਆ ਜਿਹੜੇ ਪਿਕਨਿਕ ਸਪੌਟ ਮਨਾਉਣ ਆਏ ਆ। ਪ੍ਰਸ਼ਾਸਨ ਵੀ ਲਗਾਤਾਰ ਲੋਕਾਂ ਨੂੰ ਰੋਕ ਰਿਹਾ ਵੀ ਇਹਨੂੰ ਪਿਕਨਿਕ ਸਪੌਟ ਨਾ ਬਣਾਇਆ ਜਾਵੇ, ਇੱਥੇ ਤਮਾਸ਼ਾ ਨਾ ਬਣਾਇਆ ਜਾਵੇ। ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਸਾਥ ਨਹੀਂ ਦਿੰਦੇ ਨਜ਼ਰ ਆ ਰਹੇ ਆ, ਕਿਉਂਕਿ ਜਿੱਥੇ ਦੁੱਖ ਦੀ ਘੜੀ ਆ, ਉੱਥੇ ਬਹੁਤ ਸਾਰੇ ਲੋਕ ਤਮਾਸ਼ਾ ਵੇਖਣ ਪਹੁੰਚੇ ਆ। ਬਾਈ, ਕਿੱਥੋਂ ਆ ਤੁਸੀਂ?
ਰਾਜਸਥਾਨ ਤੋਂ ਵੀਰੇ।
ਰਾਜਸਥਾਨ ਤੋਂ ਸੇਵਾ ਲੈ ਕੇ ਪਹੁੰਚੇ ਹੋ?
ਹਾਂਜੀ।
ਚਲੋ ਵਧੀਆ ਗੱਲ ਹੈ। ਤਾਂ ਬਹੁਤ ਸਾਰੇ ਲੋਕ ਸੇਵਾ ਲੈ ਕੇ ਵੀ ਪਹੁੰਚੇ ਆ ਤੇ ਕੁਝ ਕੁ ਤਮਾਸ਼ਾ ਵੇਖਣ ਵੀ ਪਹੁੰਚੇ ਆ। ਜਿਹੜੇ ਤਮਾਸ਼ਾ ਵੇਖਣ ਪਹੁੰਚੇ ਆ, ਉਹ ਵੇਖ ਕੇ ਪਰਾਂ ਹੋਈ ਜਾਂਦੇ ਆ, ਪਰ ਇਹ ਦੁੱਖ ਦੀ ਘੜੀ ਆ। ਉਹ ਬਾਈ, ਮੈਂ ਤੁਹਾਨੂੰ ਕੀ ਕਿਹਾ? ਮੈਂ ਤੁਹਾਨੂੰ ਕੀ ਕਿਹਾ, ਮੈਨੂੰ ਇਹ ਦੱਸੋ।
ਤੂੰ ਇਹ ਕਹਿੰਦਾ ਸੀ ਤਮਾਸ਼ਾ ਵੇਖਣ ਵਾਲੇ ਪਰਾਂ ਮੁੜ ਗਏ।
ਵੇਖਣ ਵਾਲੇ ਹੈ ਨਹੀਂ ਉੱਥੇ?
ਨਹੀਂ, ਉੱਥੇ ਕਹਿੰਦਾ ਸਾਨੂੰ ਵੇਖ ਤੇ ਤੂੰ ਕਹਿ।
ਉੱਥੇ ਹੈ ਨਹੀਂ ਵੇਖਣ ਵਾਲੇ?
ਮੇਰੀ ਗੱਲ ਸੁਣ, ਤੂੰ ਸਾਨੂੰ ਵੇਖ।
ਵੱਡੇ ਬਾਈ, ਵੱਡੇ ਬਾਈ, ਮੈਂ ਆਪਦੇ ਵਾਸਤੇ ਕਹਿਣਾ।
ਮੈਂ ਛੋਟਾ ਅਸੀਂ ਤਾਂ ਖੜੇ ਸੀ, ਅਸੀਂ
ਮੈਂ ਆਪਦੇ ਵਾਸਤੇ ਕਹਿਣਾ। ਨਹੀਂ ਨਹੀਂ ਸੋਹਣਿਆ, ਮੈਂ ਆਪਦੇ ਵਾਸਤੇ ਕਹਿਣਾ। ਤੁਹਾਡੀ ਪ੍ਰਸ਼ਾਸਨ ਨੂੰ ਜਾਨ ਪਿਆਰੀ ਹੈ। ਲਗਾਤਾਰ ਪ੍ਰਸ਼ਾਸਨ ਰੋਕ ਰਿਹਾ ਲੋਕਾਂ ਨੂੰ। ਸਰ, ਲੋਕਾਂ ਨੂੰ ਰੋਕ ਰਹੇ ਹੋ ਵੀ ਇੱਥੇ ਤਮਾਸ਼ਾ ਨਾ ਵਿਖਾਓ, ਇੱਥੇ ਨਾ ਰਹੋ, ਲੋਕ ਕਿਵੇਂ ਦਾ ਸਹਿਯੋਗ ਦੇ ਰਹੇ ਆ?
ਸਰ, ਇਸ ਤਰ੍ਹਾਂ ਗੱਲ ਹੈਗੀ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਜਿਹਨੂੰ ਕੰਮ ਆ ਉਹ ਹੀ ਇੱਥੇ ਆਇਆ ਜਾਵੇ, ਬਾਕੀ ਉਸ ਤਰ੍ਹਾਂ ਕੋਈ ਨਾ ਆਵੇ। ਜ਼ਿਆਦਾ ਤਮਾਸ਼ਗੀਰ ਵੇਖਣ ਨੂੰ ਆ ਰਹੇ ਇੱਥੇ ਜੀ।
ਕਿੰਨੇ ਕਿੰਨੇ ਕੁ ਲੋਕ ਆ ਇੱਥੇ ਤਮਾਸ਼ਗੀਰ?
ਕਾਫੀ ਲੋਕ ਤਮਾਸ਼ਗੀਰ ਆ ਰਹੇ।
ਉਧਰ ਛੋਟੇ ਛੋਟੇ ਬੱਚੇ ਫਿਰਦੇ ਆ। ਹੁਣ ਇਹ ਬੱਚੇ ਜੇ ਦਰਿਆ ਦੇ ਵਿੱਚ ਡਿੱਗ ਪਏ ਤਾਂ ਜ਼ਿੰਮੇਵਾਰ ਕੌਣ ਆ? ਇੱਕ ਮਿੰਟ ਬਾਈ, ਇਹਨਾਂ ਦਾ ਪੁੱਤ, ਕਿੱਥੋਂ ਆ ਤੁਸੀਂ? ਕਿੱਥੋਂ ਆ ਪੁੱਤ?
ਅਸੀਂ ਫਾਜ਼ਿਲਕਾ ਤੋਂ।
ਪੁੱਤ, ਤੁਸੀਂ ਉਧਰ ਜਾਓਗਾ, ਇੱਧਰ ਰਿਲੀਫ ਕੈਂਪਾਂ 'ਚ ਜਾਓ ਜੇ ਦੁਖਦਾਈ ਘੜੀ 'ਚ। ਹਾਂਜੀ ਬਾਈ।
ਬਾਈ ਜੀ, ਅਸੀਂ ਸੇਵਾ ਲੈ ਕੇ ਆਏ ਹਾਂ ਜੀ, ਕੱਲਰ ਖੇੜੇ ਦੇ ਪਿੰਡ ਨਾਲ ਹੈ ਜੀ, ਗੰਗਾਨਗਰ ਤੋਂ।
ਜੀ।
ਜੀ, ਸੇਵਾ ਲੈ ਕੇ ਆਏ ਹਾਂ, ਸਾਨੂੰ ਅੱਗੇ ਨਹੀਂ ਆਣ ਦਿੱਤਾ ਜੀ।
ਕਿੰਨਾ ਕੰਨੀਓਂ?
ਹਾਂਜੀ?
ਕਿੰਨਾ ਕੰਨੀਓਂ?
ਉਹ ਪ੍ਰਸ਼ਾਸਨ ਕੰਨੀਓਂ।
ਬਾਈ, ਐਕਚੁਅਲੀ ਪਤਾ ਕਾਰਨ ਕੀ ਆ? ਹੁਣ ਜਿਹੜੀ ਇਹ ਵੀਡੀਓ ਕਰ ਰਹੇ ਆ, ਐਕਚੁਅਲੀ ਜਿਹੜੇ ਲੋਕ ਤਮਾਸ਼ਾ ਦੇਖਣ ਆਏ ਆ, ਉਹਨਾਂ ਕਾਰਨ ਜਾਮ ਲੱਗਿਆ ਹੋਇਆ।
ਹਾਂਜੀ।
ਸਾਡੀ ਵੀ ਗੱਡੀ ਪਿੱਛੇ ਖੜੀ ਆ। ਉਹਨਾਂ ਲੋਕਾਂ ਨੂੰ ਜਦੋਂ ਇੱਥੋਂ ਭੇਜਿਆ ਜਾਊਗਾ।
ਤਿੰਨ ਟਰਾਲੀਆਂ ਹੈ, ਠੀਕ ਹੈ, ਉੱਥੇ ਖੜੀ ਹੈ, 3-4 ਘੰਟੇ ਹੋ ਗਏ, ਸਾਨੂੰ ਅੱਗੇ ਨਹੀਂ ਆਣਾ ਦਿੱਤਾ।
ਕੋਈ ਗੱਲ ਨਹੀਂ, ਮੈਂ
ਅਸੀਂ ਸੇਵਾ ਲੈ ਕੇ ਆਏ ਆ, ਅਸੀਂ ਕੋਈ ਤਮਾਸ਼ਾ ਨਹੀਂ ਵੇਖਣਾ ਏ, ਠੀਕ ਹੈ? ਸੇਵਾ ਲੈ ਕੇ ਆਏ ਹਾਂ, ਸਾਨੂੰ ਅੱਗੇ ਨਹੀਂ ਆਣਾ।
ਕੋਈ ਗੱਲ ਨਹੀਂ, ਮੈਂ ਜਿਹੜੇ ਉੱਥੇ ਅਧਿਕਾਰੀ ਨੇ ਉਹਨਾਂ ਨਾਲ ਗੱਲ ਕਰਦਾ, ਜ਼ਰੂਰ ਤੁਹਾਡਾ ਲੰਗਰ ਅੱਗੇ ਲੈ ਕੇ ਆਵਾਂਗੇ।
ਹਾਂਜੀ।
ਜੀ, ਇੱਕ ਮਿੰਟ ਬਾਈ। ਬਾਈ, ਕਿੱਥੋਂ ਆਏ ਹੋ ਤੁਸੀਂ?
ਮੈਂ ਇਸ ਤੱਕ ਤੋਂ ਆਇਆ।
ਤੇ ਬਾਈ ਇੱਧਰ ਕੀ ਯਾਰ, ਇੱਥੇ ਪੰਜਾਬ ਡੁੱਬੀ ਜਾਂਦਾ, ਤਮਾਸ਼ਾ ਦੇਖਣ ਆਏ ਹੋ ਤੁਸੀਂ ਯਾਰ? ਵੱਡੇ ਬਾਈ, ਚੰਗੀ ਗੱਲ ਆ ਆਪਣੇ ਵਾਸਤੇ, ਤੁਸੀਂ ਭਰਾ ਮੇਰੇ ਯਾਰ। ਬਾਈ, ਪੰਜਾਬ ਡੁੱਬ ਰਿਹਾ ਯਾਰ, ਤੁਸੀਂ ਘਰਾਂ 'ਚ ਬੈਠੋ ਯਾਰ, ਇਧਰੋਂ ਤਾਂ ਲੋਕਾਂ ਨੂੰ ਮਸਾ ਬਚਾਈ ਜਾਂਦੇ ਅਸੀਂ, ਤੁਸੀਂ ਇੱਥੇ ਫਿਰਦੇ ਹੋ। ਆ ਬੱਚੇ ਨਿੱਕੇ ਨਿੱਕੇ ਆ ਪੁੱਤ, ਕਿਆ ਆ ਕਿਹਦਾ ਆ? ਤੁਰ ਪਏ, ਤੁਰ ਪਏ ਬਾਈ। ਆ ਜਿਹੜੇ ਸਵਾਦ ਲੈਣ ਆਏ ਸੀ, ਜਿਹੜੇ ਤਮਾਸ਼ਾ ਦੇਖਣ ਆਏ ਸੀ, ਆ ਤੁਰ ਪਏ। ਅੱਗੇ ਲੈ ਚੱਲਦਾ ਤੁਹਾਨੂੰ। ਹੁਣ ਕੱਲਾ ਜਿਹੜਾ ਪ੍ਰਸ਼ਾਸਨ ਆ। ਬਾਈ, ਕਿਹੜੀ ਜਗ੍ਹਾ ਤੋਂ ਆ?
ਹਾਂਜੀ।
ਕਿਹੜੀ ਜਗ੍ਹਾ ਤੋਂ?
ਕੌਣ?
ਤੁਸੀਂ।
ਸਾਡਾ ਪਿੰਡ ਤੇ ਕਾਂਵਾਂ ਵਾਲੀ ਹੈ।
ਕਾਂਵਾਂ ਵਾਲੀ ਆ, ਡੁੱਬਿਆ ਹੋਇਆ?
ਪੈਲੀ ਸਾਡੀ ਪਾਰ ਰਹੇ ਇੱਕ ਨੰਬਰ।
ਜੀ, ਹਾਂਜੀ ਬਾਈ।
ਹਾਂਜੀ, ਮੈਂ ਐਕਸ ਸਰਪੰਚ ਰਾਮ ਸਿੰਘ ਪੈਣੀ ਤੋਂ। ਅਸੀਂ ਜਿਹੜੇ ਆ ਤਮਾਸ਼ਾ ਵੇਖਣ ਵਾਲੇ ਆਏ ਹੋਏ ਨੇ, ਅਸੀਂ ਵੀ ਬੇਨਤੀ ਕਰਦੇ ਹਾਂ ਵੀ ਇਹ ਥੋੜਾ ਜਿਹਾ ਆਦਾ ਕੰਟਰੋਲ ਕਰਨ, ਕਿਉਂਕਿ ਸਾਡੇ ਜਿਹੜੇ ਸਮਾਜ ਸੇਵਕ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵੀ ਨਹੀਂ ਅੱਗੇ ਆਉਣ ਦਿੱਤਾ ਜਾ ਰਿਹਾ, ਸਿਰਫ ਇਹਨਾਂ ਦੀ ਵਜ੍ਹਾ ਕਰਕੇ। ਸਾਡਾ ਟ੍ਰੈਫਿਕ ਕਾਫੀ ਜ਼ਿਆਦਾ ਹੋ ਜਾਂਦਾ ਹੈ ਜੀ। ਕੋਈ ਮੋਟਰਸਾਈਕਲ, ਕੋਈ ਗੱਡੀਆਂ ਤੇ ਲਾ ਦਿੰਦੇ ਆ ਤੇ ਉਹ ਸਮਾਜਿਕ ਸੇਵਕ ਵਿਚਾਰੇ ਸਵੇਰ ਤੋਂ ਲੈ ਕੇ ਅੱਜ ਹੁਣ ਤੱਕ ਖੜੇ ਐ, ਉਹ ਵਿਚਾਰੇ ਪਿੱਛੇ ਮੁੜ ਜਾਂਦੇ ਆ। ਜਿਹੜਾ ਹਿੱਕਰੀ ਪਿੱਛੇ ਮੁੜ ਗਿਆ, ਉਹ ਦੁਬਾਰਾ ਥੋੜਾ ਆਊਗਾ ਜੀ। ਉਹਨੂੰ ਇੰਨਾ ਸਵੇਰ ਦੇ ਆ ਕੇ ਇੱਥੇ ਰੁਕੇ ਹੋਏ ਨੇ, ਅਸੀਂ ਕਹਿੰਦੇ ਵੀ ਉਹਨਾਂ ਨੂੰ ਆ ਕੇ ਸੇਵਾ ਕਰਨ ਦਿਓ। ਜਿਹੜੇ ਡੁੱਬੇ ਆ, ਜਿਹੜੇ ਹੜ੍ਹ ਆਇਆ ਹੋਇਆ, ਉੱਥੇ ਸੇਵਾ ਕਰਨ ਦਿਓ।
ਜੀ।
ਹਾਂਜੀ।
ਜੀ, ਤਾਂ ਮੈਂ ਅੱਗੇ ਹੋਰ ਲੈ ਚੱਲਦਾ। ਕਈ ਲੋਕ ਵੇਖ ਕੇ ਮੈਨੂੰ ਤੁਰ ਪਏ ਆ, ਕਿਉਂਕਿ ਜਿੱਥੇ ਪੰਜਾਬ ਦੀ ਚ ਦੁੱਖ ਦੀ ਘੜੀ ਹੈ, ਜਿੱਥੇ ਪੰਜਾਬ ਕੁਰਲਾ ਰਿਹਾ ਹੈ, ਰੋ ਰਿਹਾ ਹੈ, ਉੱਥੇ ਕਈ ਲੋਕ ਤਮਾਸ਼ਾ ਵੇਖਣ ਆਏ ਹੈ, ਕਈ ਲੋਕ ਇਹ ਪਿਕਨਿਕ ਸਪੌਟ ਮਨਾਉਣ ਆਏ ਹੈ, ਆਪਦੇ ਬੱਚਿਆਂ ਨੂੰ ਦਿਖਾਉਣ ਆਏ ਹੈ, ਪਰ ਇਹ ਗੱਲਾਂ ਚੰਗੀਆਂ ਨਹੀਂ। ਇੱਧਰਲੇ ਪਾਸੇ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਲੱਗਿਆ ਹੋਇਆ ਹੈ, ਮੈਡੀਕਲ ਸਹੂਲਤਾਂ ਲੱਗੀਆਂ ਹੋਈਆਂ ਨੇ, ਪਰ ਲੋਕ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਸਮਰਥਨ ਦਿੰਦੇ ਆ, ਲੋਕ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਨਾਲ ਬਤਰਾ ਕਰ ਰਹੇ ਆ, ਮੈਂ ਇਹ ਵੀ ਲਗਾਤਾਰ ਤਸਵੀਰਾਂ ਦਿਖਾ ਰਿਹਾ। ਇੱਧਰਲੇ ਪਾਸੇ ਥੋੜੀ ਜੀ ਭੀੜ ਘੱਟ ਹੈ, ਕੁਛ ਤੇ ਜਿਹੜੇ ਤਮਾਸ਼ਗੀਰ ਨੇ ਉਹਨਾਂ ਦੇ ਕਾਰਨ ਲੰਮਾ ਜਾਮ ਲੱਗਿਆ ਹੋਇਆ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਜਲਾਲਾਬਾਦ ਤੋਂ।
ਤੇ ਕਿੱਧਰ ਕੀ ਕਰਨ ਆਏ ਹੋ?
ਇਧਰ ਆ ਘਰ ਹੈਗਾ ਸਾਡਾ ਆਦਾ।
ਕਿੱਧਰੋਂ ਆਏ ਹੋ?
ਮੇਰਾ ਰੇਤਲ ਪਿੰਡ ਹੈ ਮੇਰਾ।
ਰੇਤੇ ਵਾਲਾ ਪਿੰਡ।
ਹਾਂਜੀ, ਸਮਾਨ ਕਢਾਉਣ ਚੱਲੇ ਸੀ, ਐਨਡੀਆਰਐਫ ਜਾਣ ਨਹੀਂ ਦਿੰਦੇ। ਬਹੁਤ ਅਸੀਂ ਸਮਾਨ ਉੱਚਾ ਕਰਨ ਜਾਣਾ ਸੀ, ਪਾਣੀ ਆ ਗਿਆ। ਤੇ ਛੱਤ ਰੱਖਣਾ ਸੀ ਪਾਣੀ ਤੇ।
ਕਿਹੜਾ ਪਿੰਡ ਆ ਤੁਹਾਡਾ?
ਰੇਤੇ ਵਾਲੀ ਭੈਣੀ।
ਠੀਕ ਹੈ, ਕਿਹੋ ਜਿਹੇ ਹਾਲਾਤ ਹੈ ਘਰ ਦੇ?
ਹਾਲਾਤ ਬਹੁਤ ਮਾੜੇ ਆ ਜੀ, ਬਹੁਤ 10 ਸਾਲ ਪਿੱਛੇ ਗਏ ਚਲੇ ਸੀ, ਬਹੁਤ ਮਾੜੇ ਹੋ ਗਏ ਹਾਲਾਤ।
ਝੋਨਾ ਡੁੱਬ ਗਿਆ।
ਨੀਆਂ ਪਾਟ ਗਈਆਂ, 6 ਕਿੱਲੇ ਝੋਨੇ ਦਾ ਕੋਈ ਇੱਕ ਡੱਕਾ ਨਹੀਂ ਰਹਿ ਗਿਆ। ਬਹੁਤ ਹਾਲਾਤ ਮਾੜੇ ਨੇ।
ਕੋਈ ਗੱਲ ਨਹੀਂ ਬਈ, ਪ੍ਰਸ਼ਾਸਨ ਤੁਹਾਡੀ ਮਦਦ ਕਰੂਗਾ ਲਗਾਤਾਰ।
ਪ੍ਰਸ਼ਾਸਨ ਕੁਛ ਨਹੀਂ ਮਦਦ ਕਰ ਰਿਹਾ ਜੀ, ਕੁਛ ਨਹੀਂ। ਬਸ ਇੱਥੇ ਮੇਲਾ ਹੈ, ਸਟੰਟ ਕਰਕੇ। ਹੁਣ ਸਾਨੂੰ ਲੋੜ ਹੈ ਜਾਣ ਦੀ, ਸਾਨੂੰ ਲੈ ਕੇ ਨਹੀਂ ਜਾਂਦੇ ਬਸ। ਕੋਈ ਨਹੀਂ, ਦੋ ਰੋਟੀ ਨਹੀਂ ਪੁੱਜੀ ਉੱਥੇ, ਲੰਗਰ ਲਗਾਈਏ ਸੰਸਥਾ ਨੂੰ, ਕਹਿੰਦੇ ਲੈ ਕੇ ਜਾਂਦੇ ਆ, ਕੁਛ ਨਹੀਂ ਲੈ ਕੇ ਜਾਂਦੇ।
ਜੀ, ਤਾਂ ਇੱਧਰਲੇ ਪਾਸੇ ਹੋਰ ਅੱਗੇ ਵੱਲ ਲੈ ਚੱਲਦਾ ਤੁਹਾਨੂੰ ਮੈਂ, ਇੱਧਰਲੇ ਪਾਸੇ ਹੋਰ ਚੱਲਦੇ ਆ ਤਾਂ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਹੋਰ ਦਿਖਾਉਣਾ। ਲਗਾਤਾਰ ਤਸਵੀਰਾਂ ਇਸ ਵਕਤ ਸਤਲੁਜ ਕੰਢੇ ਦੀਆਂ ਤੁਹਾਨੂੰ ਦਿਖਾ ਰਿਹਾ, ਲਗਾਤਾਰ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਦਿਖਾ ਰਿਹਾ। ਇੱਧਰਲੇ ਪਾਸੇ ਕਾਵਾਂ ਵਾਲੀ ਹੈ ਪੱਤਨ, ਉੱਥੇ ਲਗਾਤਾਰ ਹੈ ਮੈਂ ਤਾਂ ਲਗਾਤਾਰ ਕਵਰੇਜ ਦਿਖਾ ਰਿਹਾ ਤੁਹਾਨੂੰ।
ਬਾਬਾ ਜੀ, ਤੁਸੀਂ ਕਿੱਧਰ ਚੱਲੇ ਹੋ?
ਮੈਂ ਤਾਂ ਜੰਗਲ ਪੈਣੀ ਜਗ੍ਹਾ ਤੇ ਚਾਰ ਮੱਝਾਂ ਵਾਸਤੇ ਚਾਰਾ ਲੈ ਜਾਣਾ ਸੀ।
ਅੱਛਾ, ਮਿਲਿਆ ਚਾਰਾ ਚੂਰਾ?
ਨਹੀਂ, ਕੋਈ ਨਹੀਂ ਅਜੇ, ਉਹ ਆਂਦੇ ਦੇਨੇ ਦੇਨੇ।
ਕੋਈ ਗੱਲ ਨਹੀਂ, ਚਲੋ ਮਿਲ ਜੂਗਾ। ਇੱਧਰ ਮੁੰਡੇ ਵੀ ਬਹੁਤ ਫਿਰਦੇ ਨੇ। ਬਾਈ, ਕਿੱਥੋਂ ਆਏ ਹੋ?
ਦੋਨਾਂ ਨਾਨਕ ਤੋਂ।
ਹੈ?
ਦੋਨਾਂ ਨਾਨਕ ਤੋਂ।
ਉਹ ਕਿੱਥੇ ਪੈਂਦਾ?
ਹਾਂ, ਅੱਗੇ ਪੈਂਦਾ ਪਾਰ।
ਯਾਰ, ਤੁਸੀਂ ਰਿਲੀਫ ਕੈਂਪਾਂ 'ਚ ਜਾਓ ਖਾ, ਰਿਲੀਫ ਕੈਂਪ ਬਣੇ ਆ ਯਾਰ ਉੱਥੇ।
ਉੱਥੇ ਨਹੀਂ ਸਾਨੂੰ ਜਾਣ ਦਿੰਦੇ ਯਾਰ।
ਕੌਣ ਨਹੀਂ ਜਾਣ ਦਿੰਦਾ? ਲਿਆਓ, ਮੈਂ ਛੱਡ ਕੇ ਆਉਣਾ ਤੁਹਾਨੂੰ।
ਛੱਡਿਆ।
ਚਲਿਏ।
ਉਹ ਪਾਰ।
ਪੁੱਤ, ਮੇਰੀ ਗੱਲ ਸੁਣ ਛੋਟੇ ਵੀਰ।
ਹਾਂਜੀ ਵੀਰੇ।
ਤੁਹਾਡੀ ਜਾਨ ਸਾਨੂੰ ਬਹੁਤ ਕੀਮਤੀ ਹੈ।
ਠੀਕ ਵੀਰ।
ਤੁਸੀਂ ਭਰਾ ਸਾਡੇ।
ਹਾਂਜੀ।
ਵੀਰ ਬਣ ਕੇ ਇੱਥੇ ਪਾਣੀ ਵੱਧਦਾ ਜਾਂਦਾ ਹੈ, ਕੋਈ ਨੁਕਸਾਨ ਨਾ ਹੋ ਜਾਏ। ਵੀਰ ਬਣ ਕੇ ਆਪਦੇ ਪਰਿਵਾਰ ਨੂੰ ਆਪ ਤੁਸੀਂ ਰਿਲੀਫ ਕੈਂਪਾਂ 'ਚ ਪਹੁੰਚੋ।
ਠੀਕ ਹੈ।
ਕਿਸੇ ਵੀ ਚੀਜ਼ ਦੀ ਲੋੜ ਆ, ਦੱਸੋ ਤੁਸੀਂ ਸਾਨੂੰ, ਅਸੀਂ ਨਾਲ ਆ ਯਾਰ।
ਠੀਕ ਰਿਸ਼ਤੇਦਾਰ ਉੱਥੇ ਨਹੀਂ ਕੋਈ ਚੀਜ਼ ਮਿਲ ਰਹੀ ਤਾਂ
ਠੀਕ ਹੈ। ਚੀਜ਼ ਨਹੀਂ ਮਿਲ ਰਹੀ, ਕੋਈ ਗੱਲ ਨਹੀਂ, ਉਹ ਮਗਰ ਲੰਗਰ ਖੜਾ, ਮੈਂ ਉਹਨਾਂ ਨੂੰ ਕਹਿਣਾ।
ਠੀਕ।
ਆ ਜਾਓ ਜੀ, ਆ ਜਾਓ, ਆ ਜਾਓ। ਤਾਂ ਜਿਹੜੇ ਬਹੁਤ ਸਾਰੇ ਲੋਕ ਨੇ, ਕਈ ਮੇਰੇ ਭਰਾ ਰੀਲਾਂ ਵੀ ਬਣਾਈ ਜਾਂਦੇ ਆ ਕਈ। ਠੀਕ ਹੈ ਬਾਈ, ਬਾਈ ਠੀਕ ਹੋ? ਰੀਲਾਂ ਬਣਾਈ ਜਾਂਦੇ ਹੋ?
ਹਾਂਜੀ ਬਾਈ।
ਲੱਗਦਾ ਬਾਈ ਪੰਜਾਬ ਡੁੱਬਦਾ ਹੋਵੇ ਤੇ ਅਸੀਂ ਰੀਲਾਂ ਬਣਾਉਂਦੇ ਹੋਈਏ, ਚੰਗਾ ਲੱਗਦਾ?
ਨਹੀਂ ਜੀ।
ਫੇਰ ਬਈ ਆਪਾਂ ਕਾਹਤੋਂ ਬਣਾਉਣੇ ਆ? ਨਹੀਂ ਬਣਾਉਣੀਆਂ ਚਾਹੀਦੀਆਂ। ਸਾਡਾ ਪੰਜਾਬ ਡੁੱਬੀ ਜਾਂਦਾ ਯਾਰ, ਅਸੀਂ ਰੀਲਾਂ ਬਣਾਉਣੇ ਫਿਰਦੇ ਆ।
ਨਹੀਂ ਜੀ, ਨਹੀਂ।
ਚੰਗਾ ਲੱਗਦਾ ਇਹ?
ਨਹੀਂ ਜੀ।
ਇਹ ਕੋਈ ਪਿਕਨਿਕ ਸਪੌਟ ਹੈ? ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਕੋਈ ਮੇਲਾ ਲੱਗਿਆ, ਅਸੀਂ ਤਮਾਸ਼ਾ ਦੇਖਣ ਆਏ ਆ?
ਨਹੀਂ ਸਰ ਜੀ, ਮੇਲਾ
ਫਿਰ ਕਿਉਂ ਦੇਖ ਰਹੇ ਆ ਯਾਰ ਭਰਾ? ਇੱਥੇ ਜੇ ਕੋਈ ਨੁਕਸਾਨ ਹੋ ਗਿਆ, ਜ਼ਿੰਮੇਵਾਰ ਕੌਣ ਆ? ਮੁੜ ਕੇ ਕਹੋਗੇ ਪ੍ਰਸ਼ਾਸਨ ਦੀ ਗਲਤੀ ਨਾਲ ਹੋ ਗਿਆ। ਵੀਰ ਬਣ ਕੇ ਭਰਾ ਤੁਸੀਂ।
ਨਹੀਂ, ਨਹੀਂ।
ਕੋਈ ਗੱਲ ਨਹੀਂ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਉਹ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਊਗੀ। ਰਿਲੀਫ ਕੈਂਪਾਂ 'ਚ ਜਾਓ ਵੀਰ ਬਣ ਕੇ।
ਠੀਕ।
ਇੱਥੇ ਪੁਲਿਸ ਪ੍ਰਸ਼ਾਸਨ ਦਾ ਨਾਲ ਸਾਥ ਦਿਓ। ਤੁਹਾਡੇ ਵਾਸਤੇ ਲੱਗਿਆ ਸਾਰਾ ਪ੍ਰਸ਼ਾਸਨ, ਚਾਹੇ ਉਹ ਐਨਡੀਆਰਐਫ ਦੀਆਂ ਟੀਮਾਂ, ਚਾਹੇ ਉਹ ਆਪਣਾ ਲੋਕਲ ਪ੍ਰਸ਼ਾਸਨ, ਉਹ ਤੁਹਾਡੇ ਵਾਸਤੇ ਲੱਗਿਆ। ਵੀਰ ਬਣ ਕੇ ਚੱਲੋ ਬਾਈ ਤੁਸੀਂ ਵੀ। ਤਾਂ ਬਾਈ, ਨਿੱਕੇ ਜਿਹੇ ਬੱਚੇ ਨੂੰ ਕਾਹਦੇ ਵਾਸਤੇ ਲੈ ਕੇ ਆਏ ਇੱਥੇ?
ਵੈਸੇ ਬਸ।
ਵੈਸੇ ਬਾਈ ਯਾਰ, ਪੰਜਾਬ ਡੁੱਬੀ ਜਾਂਦਾ, ਚੰਗਾ ਲੱਗਦੇ ਆ ਤਮਾਸ਼ੇ ਦੇਖਦੇ ਆਪਾਂ?
ਤਮਾਸ਼ਾ ਕੀ ਹੈ, ਕੋਈ ਪਰਿਵਾਰ ਨੂੰ ਲੈਣ ਆਏ ਆ।
ਬਾਈ, ਫਿਰ ਛੋਟੇ ਜਿਹੇ ਬੱਚੇ ਨੂੰ ਕਿਉਂ ਲਿਆਂਦਾ? ਜੇ ਇਹਨੂੰ ਕੋਈ ਵਿਚਾਰੇ ਨੂੰ ਕੁਝ ਹੋ ਗਿਆ, ਇਹਦਾ ਕੌਣ ਜ਼ਿੰਮੇਵਾਰ ਆ?
ਅੱਛਾ।
ਬਾਈ, ਛੋਟਾ ਜਿਹਾ ਬੱਚਾ ਯਾਰ, ਆਪਦੀ ਜਾਨ ਤਾਂ ਜੋਖਮ ਚ ਪਾਈ ਆ ਭਰਾ, ਇਹਨੂੰ ਰਿਲੀਫ ਕੈਂਪ 'ਚ ਛੱਡ ਦੇ।
ਐਦਾਂ ਕਿੱਦਾਂ ਰਹਿ ਜਾਊਗਾ? ਮਾਂ ਪਿਓ ਤੋਂ ਬਗੈਰ ਰਹਿ ਜਾਊਗਾ?
ਤੂੰ ਉੱਥੇ ਰਹਿ ਰਿਲੀਫ ਕੈਂਪ 'ਚ, ਕੋਈ ਲੈ ਕੇ ਆ ਜਾਊਗਾ।
ਐ ਤਾਂ ਕੋਈ ਨਹੀਂ ਰੱਖਦਾ, ਬਸ ਐਵੇਂ ਬਸ ਸਾਰੇ ਦੂਜੇ ਨਜ਼ਾਰੇ ਵਾਲੇ ਨੇ।
ਤਾਂ ਆ ਜਾਓ, ਆ ਜਾਓ, ਤੁਹਾਨੂੰ ਅੱਗੇ ਲੈ ਚੱਲਦਾ ਮੈਂ। ਤਾਂ ਲਗਾਤਾਰ ਜਿਹੜੇ ਲੋਕ ਆ ਭਾਈ, ਉਹ ਸਾਡੀ ਵੀ ਨਹੀਂ ਮੰਨਦੇ। ਤਾਂ ਲੋਕ ਪਤਾ ਨਹੀਂ ਗੱਲ ਮੰਨਣਾ ਹੀ ਨਹੀਂ ਚਾਹੁੰਦੇ।